ਕੀ ਨਾਈ ਤੁਹਾਡਾ? ਇਨਰ ਜਰਨੈਲ ਸਿੰਘ। ਕੀ ਲੱਗਦਾ ਸੀ ਤੁਹਾਡੇ? ਇਹ ਮੇਰਾ ਵੱਡਾ ਬ੍ਰਦਰ ਸੀ। ਕਿੰਨੀ ਉਮਰ ਸੀ ਇਹਨਾਂ ਦੀ? 31 ਸਾਲ ਦਾ ਸੀ। ਕਿਹੜੀ ਕੰਟਰੀ ਵਿੱਚ ਰਹਿੰਦਾ ਸੀ? ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ ਚ ਰਹਿੰਦਾ ਸੀ। ਅ ਕਿਹੜੇ ਕੰਮ ਕਰਦਾ ਸੀ? ਬਿਲਡਿੰਗ ਦਾ ਕੰਮ ਕਰਦਾ ਸੀ। ਵੈਲਡਿੰਗ ਦਾ ਕੰਮ। ਹਾਂਜੀ। ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ? ਇਹ ਐਕਸੀਡੈਂਟ ਹੋਇਆ ਭਾਈ ਇਹ ਦੱਸ। ਤੁਹਾਨੂੰ ਕਿਵੇਂ ਪਤਾ ਲੱਗਾ? ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਰਮਲ ਐਕਸੀਡੈਂਟ ਹੋ ਗਿਆ ਉਹ ਫੇਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ ਇਹ ਇੱਕ ਵੀਕ ਹੋ ਚੱਲਿਆ ਹੈ ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ ਨਹੀਂ ਸਰ ਹਲੇ ਨਹੀਂ ਕੋਈ ਕੀ ਕਰਨ ਡੈੱਡ ਬੋਡੀ ਨਾਮ ਨਾਲ ਕਰਨੀ ਹੈ ਇਹੀ ਅਸੀਂ ਤਾਂ ਬਸ ਇਹ ਰਿਕੁਐਸਟ ਕਰਦੇ ਆ ਨਰੇ ਵੀਰਾਂ ਗਾੜੀ ਤੇ ਪਾਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਜਲਦ ਇੰਡੀਆ ਭੇਜੀ ਜਾਵੇ ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣ ਤੁਹਾਡੇ ਬ੍ਰਦਰ ਦੀ ਮੈਰਿਜ ਨਹੀਂ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਦੇ ਚਾਰੇ ਉਹਨਾਂ ਦੇ ਪਿਤਾ ਜੀ ਦਾ ਜਿਹੜਾ ਹੱਥ ਜਿਹੜਾ ਥੋੜਾ ਰੰਗ ਪਹਿਲਾ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਵੀ ਕਮਾਉਂਦਾ ਸੀ ਜੋ ਰੋਜੀ ਰੋਟੀ ਖਾਂਦੇ ਸੀ ਇਹਦੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਲੇਸੇ ਕੇ ਬਾਅਦ ਤਿੰਨ ਸਾਲ ਹੋ ਗਏ ਨੇ ਕੀ ਮੰਗ ਕੇ ਆ ਹੁਣ ਤੁਹਾਡੇ ਕੋਲ ਮੰਗ ਬਸ ਇਹੀ ਹੈ ਨਰਾਈ ਵੀਰਾਂ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਸਾਡੇ ਪ੍ਰਾਪਤ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਠੀਕ ਕੀ ਨਾਂ ਨਾਂ ਇਹ ਕਾਕਾ ਦਾ ਨਿਰਮਲ ਸਿੰਘ ਹੈ ਕੀ ਗੱਲ ਹੋਈ ਸਾਰੀ ਇਹ ਤੇ ਪੁੱਤ ਆਪਣਿਆਂ ਨੂੰ ਮਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ ਹਾਂ ਨੂੰ ਪਤਾ ਉੱਥੇ ਇਹਦਾ ਨਾ ਕਿ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹਦਾ ਐਕਸੀਡੈਂਟ ਹੋ ਗਿਆ ਉੱਧਰ ਅਸੀਂ ਤੇ ਹੁਣੇ ਹੋਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ ਸਾਡੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿਦਾਂ ਟਾਈਮ ਹੋ ਗਿਆ ਸੀ ਲੈਣ ਨੂੰ 17 ਐਕਸੀਡੈਂਟ 17 ਤਰੀਕ ਦਾ ਹੋਇਆ ਅਜੇ ਤੱਕ ਡੈਡ ਮੋੜ ਜਿਹੜੀ ਤੁਹਾਡੇ ਇਥੇ ਇੰਡੀਆ ਚਾਹੀਏ ਇੰਡੀਆ ਨਹੀਂ ਆਈ ਅਸੀਂ ਇਹ ਅਪੀਲ ਕਰਦੇ ਹਾਂ ਜੀ ਹੈਲਪ ਕਰੋ ਕਿਉਂ ਨਾ ਕਿ ਤਨਾ ਨਹੀਂ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈਡ ਬੋੜ ਕਿਉਂ ਨਹੀਂ ਆਈ ਹਾਂ ਜੀ ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸੰਭ ਟਾਈਮ ਲੱਗੂਗਾ ਥੋੜਾ ਕਿੰਨੇ ਬੱਚੇ ਤੁਹਾਡੇ ਦੋ ਬੱਚੇ ਇੱਕ ਦੋ ਘਾਕੇ ਇੱਕ ਗੁੱਡੀ